ਤਿੰਨ ਸੌ ਅਠਾਈ ਪਾਵਨ ਸਰੂਪ ਦੀ ਜਾਂਚ ਤੇ SGPC ਪ੍ਰਧਾਨ ਧਾਮੀ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਜਥੇਦਾਰ ਦੇ ਆਦੇਸ਼ ਮੁਤਾਬਿਕ ਜਾਂਚ 'ਚ ਅਸੀਂ ਸਹਿਯੋਗ ਕਰਾਂਗੇ, ਜਾਂਚ 'ਚ SIT ਨੂੰ ਅਸੀਂ ਸਹਿਯੋਗ ਕਰਾਂਗੇ। ਇਸ ਗੱਲ ਦਾ ਜ਼ਿਕਰ harjinder singh dhami SGPC ਪ੍ਰਧਾਨ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਪਹਿਲਾਂ ਕੋਰੀ ਨਾ ਕਰ ਦਿੱਤੀ ਗਈ ਸੀ, ਕਿਉਂਕਿ ਵੱਖ-ਵੱਖ ਪਲੇਟਫਾਰਮਸ ਤੋਂ SGPC ਪ੍ਰਧਾਨ ਧਾਮੀ ਇਸ ਗੱਲ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਉਂਦੇ ਨੇ। ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਕੋਆਪਰੇਟ ਨਹੀਂ ਕਰਾਂਗੇ। ਅਕਾਲ ਤਖਤ ਸਾਹਿਬ ਦੇ ਵੱਲੋਂ ਆਪਣੇ ਪੱਧਰ ਤੇ ਜਾਂਚ ਪੜਤਾਲ ਇਸ ਪੂਰੇ ਮੁੱਦੇ ਨੂੰ ਲੈ ਕੇ ਕਰਵਾਈ ਜਾ ਚੁੱਕੀ ਹੈ। ਇਹ ਕੋਈ ਵੀ ਬੇਅਦਬੀ ਦਾ ਮਸਲਾ ਨਹੀਂ ਹੈ, ਇਹ ਪੂਰਾ ਹੇਰਾ ਫੇਰੀ ਜੋ ਪੈਸਿਆਂ ਦੀ ਹੇਰਾਫੇਰੀ ਹੋਈ ਸੀ ਉਸ ਦਾ ਪੂਰਾ ਮਸਲਾ ਹੈ। ਪਰ ਕਿਸ ਤਰੀਕੇ ਨਾਲ ਅਸੀਂ ਦੇਖਿਆ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਹ ਆਦੇਸ਼ ਦਿੱਤੇ SGPC ਨੂੰ ਕਿ ਤੁਸੀਂ SIT ਦਾ ਸਹਿਯੋਗ ਕਰੋ, ਕੋਆਪਰੇਟ ਕਰੋ, ਜੋ ਵੀ ਉਹਨਾਂ ਨੂੰ ਲੋੜੀਂਦੀ ਜਾਣਕਾਰੀ ਚਾਹੀਦੀ ਹੈ, ਡਾਕੂਮੈਂਟਸ ਚਾਹੀਦੇ ਨੇ, ਰਿਕਾਰਡ ਚਾਹੀਦੇ ਨੇ, ਉਹ ਉਹਨਾਂ ਨੂੰ ਮੁਹੱਈਆ ਕਰਵਾਏ ਜਾਣ। ਤਾਂ ਅਸੀਂ ਦੇਖਿਆ ਸੀ ਕਿਸ ਤਰੀਕੇ ਨਾਲ ਕੁਲਵੰਤ ਸਿੰਘ ਮੰਨਣ ਜੋ ਮੁੱਖ ਸਕੱਤਰ ਨੇ SGPC ਨੇ, ਉਹਨਾਂ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਸੀਂ ਪੂਰਾ ਸਹਿਯੋਗ ਜੋ ਹੈ ਉਹ SIT ਦਾ ਕਰਾਂਗੇ। ਪਰ ਹੁਣ ਤਿੰਨ ਸੌ ਅਠਾਈ ਪਾਵਨ ਸਰੂਪ ਮਾਮਲੇ ਦੀ ਜਾਂਚ ਤੇ SGPC ਪ੍ਰਧਾਨ ਧਾਮੀ ਨੇ ਕਿਹਾ ਕਿ ਅਸੀਂ ਪੂਰੀ ਤਰੀਕੇ ਨਾਲ ਕੋਆਪਰੇਟ SIT ਦੇ ਨਾਲ ਕਰਾਂਗੇ।
ਕੋਟਕਪੂਰੇ ਵਾਲੀ ਸਾਈਡ ਤੋਂ ਮੈਂ ਦੇਖਦਾ ਸੀ ਬਾਟੇ ਸਰਕਾਰ ਨੇ ਨਾਕੇ ਬੜੇ ਲਾਏ ਹੋਆ। ਨਾਕੇ ਚਲੋ ਠੀਕ, ਪ੍ਰਬੰਧ ਠੀਕ ਚਲਾਉਣ ਲਈ ਲਾਉਣੇ ਵੀ ਚਾਹੀਦੇ, ਪਰ ਜਿਹੜੇ ਸੰਗਤ ਰੂਪੀ ਆਉਂਦੇ ਆ, ਟਰਾਲੀਆਂ ਲੈ ਕੇ ਆਉਂਦੇ, ਕਿਉਂਕਿ ਇੱਥੇ ਦੀ ਇੱਕ ਵਿਸ਼ੇਸ਼ ਮਹ ਵਿਸ਼ੇਸ਼ ਮਹੱਤਵ ਆ ਕਿ ਲੋਕ ਤੜਕੇ ਤੜਕੇ ਟਰਾਲੀਆਂ ਚ ਆਉਂਦੇ ਆ, ਇਸ਼ਨਾਨ ਪਾਣੀ ਕਰਕੇ ਤੇ ਵਾਪਸੀਆਂ ਪਾ ਲੈਂਦੇ ਆ। ਸੋ ਉਹਨਾਂ ਨੂੰ ਵੀ ਉੱਥੇ ਜਿਹੜਾ ਆ ਨਾਕਿਆਂ ਦੇ ਉੱਤੇ, ਤੇ ਰਾਤ ਮੈਨੂੰ ਮੇਰੇ ਸਕੱਤਰਾਂ ਨੇ ਦੱਸਿਆ ਵੀ ਜਿਹੜੇ ਸੰਗਤ ਰੂਪੀ ਰਾਤ ਵੀ ਆਉਂਦੇ ਸੀ, ਮੈਂ ਇਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਸੰਗਤ ਰੂਪੀ ਜਿਹੜੀ ਸੰਗਤ ਆਉਂਦੀ ਆ ਉਹਨਾਂ ਨੂੰ ਆ ਲੈਣ ਦਿਓ। ਹੁਣ ਪੰਜ ਕਿਲੋਮੀਟਰ ਬਾਹਰ ਟਰਾਲੀ ਟਰੈਕਟਰ ਖੜਾ ਕਰਕੇ ਛੋਟੇ ਬੱਚੇ ਇੰਨੀ ਠੰਡ ਦੇ ਵਿੱਚ, ਕੋਈ ਸਾਡੀਆਂ ਮਾਤਾਵਾਂ ਭੈਣਾਂ ਆ, ਨੌਜਵਾਨ ਤਾਂ ਚਲੋ ਆ ਜਾਊਗਾ, ਉਹਨਾਂ ਨੂੰ ਜਿਹੜੇ ਸੰਗਤ ਆ ਉਹਨਾਂ ਨੂੰ ਆਉਣ ਦੇਣਾ ਚਾਹੀਦਾ। ਇਹ ਸ਼ਰਧਾਵਾਨ ਹੋ ਕੇ ਆਸਥਾ ਦੇ ਨਾਲ ਸਿੱਖ ਆਉਂਦੇ ਆ, ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ, ਲਾਓ ਨਾਕੇ ਕਿਸੇ ਲਾਉਣੇ ਤੇ ਕਿਸੇ ਢੰਗ ਨਾਲ ਲਾਓ, ਸੰਗਤ ਰੂਪੀ ਜਿਹੜੇ ਆ ਉਹਨਾਂ ਨੂੰ ਜਿਹੜਾ ਆ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ।
ਪ੍ਰਧਾਨ ਜੀ, ਤੁਸੀਂ ਸਪੀਚ 'ਚ ਸੋਸ਼ਲ ਮੀਡੀਆ ਸੰਬੰਧੀ ਗੱਲ ਕੀਤੀ ਸੀ, ਤੁਹਾਨੂੰ ਨਹੀਂ ਲੱਗਦਾ ਕਿ ਆਲ ਜਿਹੜੇ ਇੰਡੀਆ ਦੇ ਵਿੱਚ ਹੀ ਕਿਤੇ ਨਾ ਕਿਤੇ ਘੱਟ ਗਿਣਤੀ ਵਾਲੀ ਪ੍ਰੋਪੇਗੈਂਡਾ ਹੈਗਾ ਸੋਸ਼ਲ ਮੀਡੀਆ ਦੇ ਉੱਤੇ, ਜਿਹੜੀ ਗੱਲ ਤੁਸੀਂ ਉੱਥੇ ਕਹੀ ਕਿ ਪ੍ਰਤੱਖ ਨਹੀਂ ਵੇਖ ਰਹੇ ਅਸੀਂ?
ਦੇਖੋ, ਬੇਨਤੀ ਇਹ ਆ, ਸੋਸ਼ਲ ਮੀਡੀਆ ਜਿਹੜਾ ਅੱਜ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਸਾਡਾ ਸਾਧਨ ਬਣ ਗਿਆ, ਇੱਕ ਸਾਡੇ ਸਰੋਤ ਆ। ਸਰੋਤ ਕੀ ਆ ਕਿ ਮੈਨੂਅਲ ਵਰਕ ਹੋਏ ਆ। ਅੱਜ ਸੁਭਾਅ ਮੈਂ ਦੇਖਦਾ ਜਿਹੜੇ ਬੱਚੇ ਆ, ਜੇ ਗੁਰਬਾਣੀ ਦੀ ਪੰਕਤੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕਹੀਏ ਸਰਵਣ ਕਰ, ਤੇ ਮਨ ਦੇ ਵਿੱਚ ਆਉਂਦਾ ਵੀ ਮੈਂ ਕਿੱਥੇ ਜਾਊਂ, ਪਹਿਲਾਂ ਇਸ਼ਨਾਨ ਪਾਣੀ ਕਰੂੰਗਾ ਜਾਂ ਕੋਈ ਹੋਰ ਗੁਰ ਇਤਿਹਾਸ ਨਾਲ ਸੰਬੰਧਿਤ ਆ, ਉਹ ਸਰਚਾਂ ਮਾਰ ਕੇ ਫਿਰ ਉਹਦੇ ਵਿੱਚੋਂ ਕੱਢਦੇ ਆ। ਮੇਰਾ ਇਹ ਜਿਹੜਾ ਸਿਧਾਂਤਕ ਤੌਰ ਤੇ ਮੈਂ ਕਹਿ ਰਿਹਾ ਕਿ ਅੱਜ ਹੁਣ ਮੈਂ ਜੇ ਦੁਰਵਰਤੋਂ ਕਹੂੰਗਾ, ਇਹ ਵੀ ਗੱਲ ਸ਼ਬਦ ਚੰਗਾ ਨਹੀਂ ਲੱਗਣਾ। ਇਹ ਜਿਹੜਾ ਆ ਉਹ ਗੱਲ ਕਰਨੀ ਚਾਹੀਦੀ ਆ ਜਿਹੜੀ ਸਾਰਿਆਂ ਨੂੰ ਭਾਉਂਦੀ ਹੋਵੇ ਤੇ ਸੱਚ ਹੋਵੇ। ਤੇ ਫਿਰ ਜੇ ਆਪਾਂ ਬਿਜ਼ਨਸ ਤਾਂ ਦੇਖੋ ਸਾਰੇ ਚਲਾਉਂਦੇ ਆ, ਕਈ ਲੋਕ ਭੱਠੇ ਚਲਾਉਂਦੇ ਆ, ਕੋਈ ਸੈਲਰ ਚਲਾਉਂਦੇ ਆ। ਇਹਨੂੰ ਬਿਜ਼ਨਸ ਦੇ ਤੌਰ ਤੇ ਨਹੀਂ, ਇਹਨੂੰ ਸੱਚਮੁੱਚ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਮੰਨਿਆ ਗਿਆ ਸੀ। ਤੇ ਕਿਸੇ ਵੇਲੇ ਸਾਡੇ ਬਜ਼ੁਰਗਾਂ ਨੇ ਇਹਨਾਂ ਦੇ ਉੱਤੇ ਬੜੇ ਵੱਡੇ ਮੋਰਚੇ ਵੀ ਲਾਏ। ਸੋ ਇਹਨੂੰ ਮੀਡੀਆ ਨੂੰ ਮੀਡੀਆ ਦਾ ਕੰਮ ਕਰਨਾ ਚਾਹੀਦਾ, ਨਾ ਕਿ ਫਿਰ ਆਪਣਾ ਇਹਨੂੰ ਕਮਰਸ਼ੀਅਲਾਈਜ਼ ਕੀਤਾ ਜਾਵੇ। ਚਲੋ ਕਮਰਸ਼ੀਅਲਾਈਜ਼ ਵੀ ਕੋਈ ਐਡਾਂ ਆ ਜਾਂਦੀਆਂ, ਹੋਰ ਆ ਜਾਂਦੀਆਂ, ਪਰ ਕਾਰਜ ਜਿਹੜਾ ਆ ਉਹ ਚੰਗਾ ਕਰਨਾ ਚਾਹੀਦਾ। ਮੈਂ ਇਹ ਕਹਿਣਾ, ਇਹ ਉੱਥੇ ਬੋਲਦੇ ਨੇ ਵੀ ਇਹ ਗੱਲ ਕਹੀ ਸੀ।
ਧਾਮੀ ਸਾਹਿਬ, ਤਿੰਨ ਸੌ
ਤੇ ਇਹ ਆਦੇਸ਼ ਦੀ ਮੈਂ ਇਕੱਲੇ ਬਿਆਨ ਦੇ ਦਿੱਤਾ ਵੀ ਇਹਨਾਂ ਪਾਲਣਾ ਕੀਤੀ ਜਾਊਗੀ। ਬਾਕੀ SIT ਕਿਹਦੇ ਕੋਲ ਜਾਂਦੀ ਆ, ਕਿਹਦੇ ਕੋਲ ਉਹ ਮੇਲ ਮਿਲਾਪ ਕਰਦੇ, ਇਹ ਉਹਨਾਂ ਦਾ ਅਧਿਕਾਰ ਆ ਆਪਣਾ।
ਕੋਈ ਚੰਡੀਗੜ੍ਹ ਦਫ਼ਤਰ ਆਈ ਸੀ SIT, ਤੁਹਾਡੀ ਮੌਜੂਦਗੀ ਸੀ ਉਦੋਂ ਕਹਿੰਦੇ ਧਾਮੀ ਸਾਹਿਬ?
ਦੇਖੋ, ਮੈਂ ਕੱਲ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਵੇਲੇ ਕਮਿਸ਼ਨਰ ਪੁਲਿਸ ਨਾਲ ਜਿਹੜਾ ਟੈਲੀਫੋਨ ਤੇ ਰਾਬਤਾ ਕੀਤਾ, ਉਹ ਕਹਿੰਦੇ ਮੇਰੇ ਵੀ ਜਾਣਕਾਰੀ 'ਚ ਨਹੀਂ। ਫਿਰ ਮੈਂ ਜਿਹੜੇ ਉਹਨਾਂ ਦੇ ਵਿੱਚੋਂ SIT ਦੇ ਪੰਜਾਂ ਦੇ ਵਿੱਚੋਂ ਮੈਂਬਰ ਸੀ, ਉਹਨਾਂ ਨਾਲ ਸੰਪਰਕ ਕੀਤਾ, ਉਹ ਕਹਿੰਦੇ ਅਸੀਂ ਤਾਂ ਅੰਮ੍ਰਿਤਸਰ ਬੈਠੇ ਹਾਂ। ਮੈਂ ਇਕੱਲੇ ਹੀ ਕਹਿ ਦਿੱਤਾ ਸੀ ਕਿ ਅਸੀਂ ਕੋਆਪਰੇਟ ਕਰਾਂਗੇ, ਸਬਜੈਕਟ ਟੂ the condition ਜਿਹੜੀ ਸਿੰਘ ਸਾਹਿਬ ਨੇ ਕਹੀ ਆ ਕਿ ਪਹਿਲਾਂ ਮੈਨੂੰ ਸੰਪਰਕ ਕਰਨ ਤੇ ਮੈਂ ਫਿਰ ਉਹ ਜੋ ਸੰਪਰਕ ਕਰਕੇ ਮੰਗਣਗੇ, ਕੱਲ ਲਿਖ ਕੇ ਦੇ ਗਏ ਆ। ਤੇ ਅਸੀਂ ਹੁਣ ਕਿਉਂਕਿ ਤਿੰਨ ਚਾਰ ਦਿਨ ਮੈਂ ਬੀਜੀ ਆ, ਉਹ ਤੋਂ ਬਾਅਦ ਜਿਹੜਾ ਸਾਡਾ ਸੈਕਟਰ ਪੰਜ ਦਾ ਦਫ਼ਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਜੋ ਜੋ ਮੰਗਦੇ ਆ ਉਹਨਾਂ ਨੂੰ ਕੋਆਪਰੇਟ ਕਰਾਂਗੇ, ਦਿਆਂਗੇ। ਉਹਨੇ ਮੈਨੂੰ ਆਦੇਸ਼ ਕੀਤਾ ਤੇ ਇਹ ਆਦੇਸ਼ ਦੀ ਮੈਂ ਇਕੱਲੇ।
ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਦੀ ਜਾਂਚ ਤੇ SGPC ਪ੍ਰਧਾਨ harjinder singh dhami ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਥੇਦਾਰ ਦੇ ਆਦੇਸ਼ ਦੇ ਮੁਤਾਬਿਕ SIT ਨੂੰ ਅਸੀਂ ਫੁੱਲੀ ਕੋਆਪਰੇਟ ਕਰਾਂਗੇ, ਸਹਿਯੋਗ ਅਸੀਂ ਕਰਾਂਗੇ, SIT ਪਹਿਲਾਂ ਮੈਨੂੰ ਸੰਪਰਕ ਕਰੇ, ਕਿਉਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬੀਤੇ ਕੱਲ ਮੈਂ ਕਮਿਸ਼ਨਰ ਆਫ ਪੁਲਿਸ, ਯਾਨੀ ਕਿ ਅੰਮ੍ਰਿਤਸਰ ਦੇ ਕਮਿਸ਼ਨਰ ਆਫ ਪੁਲਿਸ ਦਾ ਜ਼ਿਕਰ ਕਰ ਰਹੇ ਨੇ, ਉਹਨਾਂ ਨੂੰ ਫੋਨ ਤੇ ਸੰਪਰਕ ਸਾਧਿਆ, ਪਰ ਦੂਸਰੇ ਪਾਸੇ ਕੁਝ SIT ਦੇ ਅਧਿਕਾਰੀ ਸੀ, ਉਹਨਾਂ ਦੇ ਨਾਲ ਵੀ ਫੋਨ ਤੇ ਗੱਲਬਾਤ ਕੀਤੀ ਗਈ ਹੈ, ਪਰ ਸਬਜੈਕਟ ਟੂ the condition ਉਹਨਾਂ ਨੇ ਕਿਹਾ ਕਿ ਕਿਸ ਤਰੀਕੇ ਨਾਲ ਜੋ ਇਨ ਬਿਨ ਜਥੇਦਾਰ ਸਾਹਿਬ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਜੋ ਪੂਰੀ ਕੋਈ ਵੀ ਜਾਣਕਾਰੀ ਹੈ, ਕੋਈ ਵੀ ਰਿਕਾਰਡ ਹੈ, ਉਹ SIT ਪਹਿਲਾਂ ਜੋ ਚੰਡੀਗੜ੍ਹ ਦਾ ਸੈਕਟਰ ਪੰਜ ਦਾ ਦਫ਼ਤਰ ਹੈ ਉੱਥੇ ਪਹੁੰਚੇ, harjinder singh dhami ਦੀ ਅਗਵਾਈ 'ਚ ਹੀ, ਉਹਨਾਂ ਦੀ ਮੌਜੂਦਗੀ 'ਚ ਹੀ ਦੱਸ ਦੇ ਕਿ ਕੋਈ ਵੀ ਰਿਕਾਰਡ ਜੋ ਹੈ SIT ਦੇ ਮੈਂਬਰਾਂ ਨੂੰ ਮੁਹੱਈਆ ਕਰਵਾਇਆ ਜਾਏਗਾ ਤੇ ਜੋ ਵੀ ਆਦੇਸ਼ ਜਥੇਦਾਰ ਸਾਹਿਬ ਦੇ ਵੱਲੋਂ ਦਿੱਤੇ ਗਏ ਨੇ ਉਹਨਾਂ ਦੀ ਇਨ ਬਿਨ ਅਸੀਂ ਪਾਲਣਾ ਕਰਾਂਗੇ। ਇਸ ਗੱਲ ਦਾ ਜ਼ਿਕਰ harjinder singh dhami ਕਰਦੇ ਹੋਏ ਨਜ਼ਰ ਆਏ ਤੇ ਜਥੇਦਾਰ ਸਾਹਿਬ ਦੇ ਆਦੇਸ਼ ਮੁਤਾਬਿਕ SIT ਨੂੰ ਅਸੀਂ ਪੂਰਾ ਸਹਿਯੋਗ ਕਰਾਂਗੇ, SIT ਪਹਿਲਾਂ ਮੈਨੂੰ ਸੰਪਰਕ ਕਰੇ, ਜੋ ਵੀ ਰਿਕਾਰਡ SIT ਨੂੰ ਦਿੱਤੇ ਜਾਣਗੇ ਉਹ ਸੈਕਟਰ ਪੰਜ ਚੰਡੀਗੜ੍ਹ ਜੋ ਦਫ਼ਤਰ ਹੈ SGPC ਦਾ ਉੱਥੇ ਹੀ ਮੁਹੱਈਆ ਕਰਵਾਏ ਜਾਣਗੇ। ਸ਼ਰਤ ਇਹ ਹੋਏਗੀ, ਜਿਸ ਤਰ੍ਹਾਂ ਕਿ ਜਥੇਦਾਰ ਸਾਹਿਬ ਨੇ ਕਿਹਾ ਕਿ harjinder singh dhami ਮੌਕੇ ਤੇ ਮੌਜੂਦ ਹੋਣਗੇ ਤੇ ਉਹਨਾਂ ਦੀ ਮੌਕੇ ਤੇ ਮੌਜੂਦਗੀ ਤੋਂ ਬਾਅਦ ਹੀ ਜੋ ਰਿਕਾਰਡਸ ਨੇ ਉਹ SIT ਲਏਗੀ। ਤੇ ਬੀਤੇ ਕੱਲ੍ਹ ਅਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਜੋ SIT ਦੀ ਟੀਮਾਂ ਨੇ ਉਹ ਅੰਮ੍ਰਿਤਸਰ ਸਥਿਤ ਜੋ SGPC ਦਾ ਦਫ਼ਤਰ ਹੈ ਉੱਥੇ ਵੀ ਪਹੁੰਚੀਆਂ ਸੀ, ਚੰਡੀਗੜ੍ਹ ਸਥਿਤ ਜੋ ਦਫ਼ਤਰ ਹੈ SIT ਦਾ ਸੈਕਟਰ ਪੰਜ ਉੱਥੇ ਵੀ ਪਹੁੰਚਿਆ ਸੀ। ਹਾਲਾਂਕਿ ਅੰਮ੍ਰਿਤਸਰ ਉੱਥੇ ਪਹੁੰਚ ਕੇ ਇੱਕ ਰਿਟਨ ਐਪਲੀਕੇਸ਼ਨ ਦਿੱਤੀ ਗਈ ਸੀ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ ਨੂੰ ਕਿ ਸਾਨੂੰ ਇਸ ਇਸ ਤਰੀਕ ਦੇ ਇਹ ਰਿਕਾਰਡਸ ਚਾਹੀਦੇ ਨੇ। ਹਾਲਾਂਕਿ ਰਿਕਾਰਡ ਹੁਣ ਕਦੋਂ ਮੁਹੱਈਆ ਕਰਵਾਏ ਜਾਂਦੇ ਨੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਉਹਨੇ ਮੈਨੂੰ ਆਦੇਸ਼ ਕੀਤਾ ਤੇ ਇਹ ਆਦੇਸ਼ ਦੀ ਮੈਂ ਇਕੱਲੇ ਬਿਆਨ ਦੇ ਦਿੱਤਾ ਵੀ ਇੰਨ ਬਿੰਨ ਪਾਲਣਾ ਕੀਤੀ ਜਾਊਗੀ। ਬਾਕੀ SIT ਕਿਹਦੇ ਕੋਲ ਜਾਂਦੀ ਆ, ਕਿਹਦੇ ਕੋਲ ਉਹ ਮੇਲ ਮਿਲਾਪ ਕਰਦੇ, ਇਹ ਉਹਨਾਂ ਦਾ ਅਧਿਕਾਰ ਆ ਆਪਣਾ।
ਚੰਡੀਗੜ੍ਹ ਦਫ਼ਤਰ ਆਈ ਸੀ SIT, ਤੁਹਾਡੀ ਮੌਜੂਦਗੀ ਸੀ, ਉਹ ਕਹਿੰਦੇ।
ਦੇਖੋ, ਮੈਂ ਕੱਲ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਵੇਲੇ ਕਮਿਸ਼ਨਰ ਪੁਲਿਸ ਨਾਲ ਜਿਹੜਾ ਟੈਲੀਫੋਨ ਤੇ ਰਾਬਤਾ ਕੀਤਾ, ਉਹ ਕਹਿੰਦੇ ਮੇਰੇ ਵੀ ਜਾਣਕਾਰੀ 'ਚ ਨਹੀਂ। ਫਿਰ ਮੈਂ ਜਿਹੜੇ ਉਹਨਾਂ ਦੇ ਵਿੱਚੋਂ SIT ਦੇ ਪੰਜਾਂ ਦੇ ਵਿੱਚੋਂ ਮੈਂਬਰ ਸੀ, ਉਹਨਾਂ ਨਾਲ ਸੰਪਰਕ ਕੀਤਾ, ਉਹ ਕਹਿੰਦੇ ਅਸੀਂ ਤਾਂ ਅੰਮ੍ਰਿਤਸਰ ਬੈਠੇ ਹਾਂ। ਮੈਂ ਕੱਲੇ ਹੀ ਕਹਿ ਦਿੱਤਾ ਸੀ ਕਿ ਅਸੀਂ ਕੋਆਪਰੇਟ ਕਰਾਂਗੇ, ਸਬਜੈਕਟ ਟੂ the condition ਜਿਹੜੀ ਸਿੰਘ ਸਾਹਿਬ ਨੇ ਕਹੀ ਆ ਕਿ ਪਹਿਲਾਂ ਮੈਨੂੰ ਸੰਪਰਕ ਕਰਨ ਤੇ ਮੈਂ ਫਿਰ ਉਹ ਜੋ ਸੰਪਰਕ ਕਰਕੇ ਮੰਗਣਗੇ, ਕੱਲ ਲਿਖ ਕੇ ਦੇ ਗਏ ਆ। ਤੇ ਅਸੀਂ ਹੁਣ ਕਿਉਂਕਿ ਤਿੰਨ ਚਾਰ ਦਿਨ ਮੈਂ ਬੀਜੀ ਆ, ਉਹ ਤੋਂ ਬਾਅਦ ਜਿਹੜਾ ਸਾਡਾ ਸੈਕਟਰ ਪੰਜ ਦਾ ਦਫ਼ਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਜੋ ਜੋ ਮੰਗਦੇ ਆ।
ਤੇ SGPC ਪ੍ਰਧਾਨ harjinder singh dhami ਨੇ ਇਸ ਗੱਲ ਨੂੰ ਕਲੈਰੀਫਾਈ ਕੀਤਾ ਹੈ, ਕਲੀਅਰ ਕੀਤਾ ਹੈ ਕਿ ਜੋ ਵੀ ਆਦੇਸ਼ ਦਿੱਤੇ ਗਏ ਸੀ ਜਥੇਦਾਰ ਸਾਹਿਬ ਦੇ ਵੱਲੋਂ ਕਿ ਪਹਿਲਾਂ harjinder singh dhami ਨੂੰ ਸੰਪਰਕ ਕੀਤਾ ਜਾਏ ਤੇ ਉਸ ਤੋਂ ਬਾਅਦ ਹੀ harjinder singh dhami ਜੋ ਨੇ SIT ਦੇ ਮੈਂਬਰਾਂ ਨੂੰ ਸੰਪਰਕ ਕਰਨਗੇ, ਬੁਲਾਉਣਗੇ ਤੇ ਉਹਨਾਂ ਦੀ ਮੌਜੂਦਗੀ 'ਚ ਹੀ ਉਹਨਾਂ ਨੂੰ ਜੋ ਕੋਈ ਵੀ ਰਿਕਾਰਡ ਹੈ ਉਹ ਮੁਹੱਈਆ ਕਰਵਾਏ ਜਾਣਗੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਗੌਰਵ ਸ਼ੁਕਲਾ ਫੋਨ ਲਾਈਨ ਤੇ ਮੌਜੂਦ ਨੇ। ਗੌਰਵ, harjinder singh dhami ਇਹ ਕਲੀਅਰ ਕਰਦੇ ਹੋਏ ਇੱਥੇ ਨਜ਼ਰ ਆਏ ਕਿ ਸਭ ਤੋਂ ਪਹਿਲਾਂ SIT ਜੋ ਉਹਨਾਂ ਨੂੰ ਕੋਈ ਵੀ ਰਿਕਾਰਡ ਚਾਹੀਦਾ ਹੈ, ਜਿਸ ਤਰ੍ਹਾਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਪਹਿਲਾਂ harjinder singh dhami ਨੂੰ ਸੰਪਰਕ ਕੀਤਾ ਜਾਏ ਤੇ ਉਸ ਤੋਂ ਬਾਅਦ ਉਹ ਦਫ਼ਤਰ ਜਾਣਗੇ, ਉਹਨਾਂ ਦੀ ਮੌਜੂਦਗੀ 'ਚ ਹੀ ਉਹਨਾਂ ਨੂੰ ਕੋਈ ਰਿਕਾਰਡ ਮੁਹੱਈਆ ਕਰਵਾਇਆ ਜਾਏਗਾ।
ਹਾਂ ਬਿਲਕੁਲ, ਇੱਕ ਤਰੀਕੇ ਨਾਲ ਤੁਸੀਂ ਨਾਰਾਜ਼ਗੀ ਕਹਿ ਸਕਦੇ ਹੋ ਸਰਬ ਕਿ ਇਹ ਤਾਂ ਨਾਰਾਜ਼ਗੀ ਹੀ ਹੋਊਗੀ ਸਿੱਧੇ ਤੌਰ ਦੇ ਉੱਤੇ ਜਿਹੜੀ ਜਥੇਦਾਰ ਸਾਹਿਬ ਦੇ ਆਦੇਸ਼ ਤੋਂ ਬਾਅਦ ਹੁਣ SGPC ਦੇ ਪ੍ਰਧਾਨ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ। ਹੋਇਆ ਕੀ ਹੈ ਕਿ ਪਿਛਲੇ ਚੌਵੀ ਅੜਤਾਲੀ ਘੰਟਿਆਂ ਦੇ ਵਿੱਚ ਜੋ ਮੈਂ ਲਗਾਤਾਰ ਜ਼ਿਕਰ ਕਰ ਰਿਹਾ ਕਿ ਹਰ ਚੌਵੀ ਘੰਟੇ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਡਿਫਰੈਂਟ ਪਿਕਚਰ ਨੂੰ ਰੱਖ ਕੇ ਜਾ ਰਹੇ ਨੇ। ਪਿਛਲੇ ਚੌਵੀ ਘੰਟੇ 'ਚ ਕੀ ਹੋਇਆ ਕਿ SIT ਨੇ ਦੋ ਥਾਵਾਂ ਦੇ ਉੱਤੇ ਦਬਿਸ਼ ਦਿੱਤੀ। ਇੱਕ SGPC ਦੇ ਜਿਹੜਾ ਅੰਮ੍ਰਿਤਸਰ ਵਾਲਾ ਦਫ਼ਤਰ ਆ ਉੱਥੇ ਪਹੁੰਚ ਗਏ, ਇੱਕ SGPC ਦੇ ਚੰਡੀਗੜ੍ਹ ਵਾਲੇ ਦਫ਼ਤਰ ਪਹੁੰਚ ਗਏ। ਇੱਥੇ ਦੋਵੇਂ ਚੀਜ਼ਾਂ ਦੇ ਵਿੱਚ ਇੱਕ ਪੁਆਇੰਟ ਕੀ ਹੈ ਕਿ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਚੰਡੀਗੜ੍ਹ ਦੇ ਦਫ਼ਤਰ, ਸਿਰਫ ਚੰਡੀਗੜ੍ਹ ਦੇ ਦਫ਼ਤਰ, ਪਰ SGPC ਦੋ ਥਾਵਾਂ ਦੇ ਉੱਤੇ ਪਹੁੰਚ ਗਈ। ਤਾਂ ਉਹ ਕਲੀਅਰ ਨਜ਼ਰ ਆ ਰਿਹਾ ਕਿ SGPC ਦੇ ਪ੍ਰਧਾਨ ਉਸ ਗੱਲ ਨੂੰ ਲੈ ਕੇ ਨਾਰਾਜ਼ ਨੇ ਔਰ ਉਸ ਨਾਰਾਜ਼ਗੀ ਦੇ ਵਿਚਾਲੇ ਹੁਣ ਉਹ ਸਿੱਧੇ ਤੌਰ ਦੇ ਉੱਤੇ ਕਹਿ ਰਹੇ ਨੇ ਕਿ ਤੁਸੀਂ ਜੋ ਵੀ ਕਰਨਾ ਹੈ ਪਹਿਲਾਂ ਮੇਰੇ ਤੱਕ ਆਓ, ਉਸ ਤੋਂ ਬਾਅਦ ਅੱਗੇ ਅਸੀਂ ਗੱਲ ਕਰਾਂਗੇ। ਹੁਣ SGPC, ਦੇਖੋ ਦੋ ਚੀਜ਼ਾਂ ਹੈਗੀਆਂ ਨੇ। ਇੱਕ ਹੈ ਜਥੇਦਾਰ ਸਾਹਿਬ ਦੇ ਆਦੇਸ਼, ਉਹ ਰਿਟਨ ਤੌਰ ਦੇ ਉੱਤੇ ਸਾਡੇ ਸਾਰਿਆਂ ਦੇ ਕੋਲ ਪ੍ਰੈਸ ਨੋਟ ਦੇ ਜ਼ਰੀਏ ਪਹੁੰਚ ਗਏ, ਪ੍ਰੈਸ ਰਿਲੀਜ਼ ਸੀ ਜਿਸ ਨੂੰ ਆਪਾਂ ਨੇ ਸਾਰਿਆਂ ਨੇ ਦੇਖਿਆ ਪੜ੍ਹਿਆ ਹੈ। ਹੁਣ ਦੂਜਾ ਪੁਆਇੰਟ ਇਹ ਹੈ ਕਿ SGPC ਕੀ ਵਾਕਈ ਡਾਇਰੈਕਟਲੀ ਉਸ ਤਰੀਕੇ ਨਾਲ ਰਿਐਕਟ ਕਰ ਰਹੀ ਹੈ ਜਾਂ SIT ਉਸ ਤਰੀਕੇ ਨਾਲ ਰਿਐਕਟ ਕਰੇਗੀ, ਕਿਉਂਕਿ SIT ਨੇ ਚੱਲਣਾ ਕਾਨੂੰਨ ਦੇ ਮੁਤਾਬਿਕ, SIT ਤਾਂ ਕੰਮ ਕਰੇਗੀ ਪੁਲਿਸ ਆਪਣੇ ਕਾਨੂੰਨ ਸੰਵਿਧਾਨ ਦੇ ਮੁਤਾਬਿਕ, ਤਾਂ ਜਿਹੜੇ SGPC ਹੈ ਉਹ ਜਥੇਦਾਰ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਿਕ ਚੱਲੇਗੀ। ਚਲੋ ਪੰਜਾਬ ਹੈ, ਮਰਿਆਦਾ ਨੂੰ ਬਹੁਤ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੈ, SIT 'ਚ ਸਾਰੇ ਸਿੱਖ ਚਿਹਰੇ ਸ਼ਾਮਲ ਹੋ ਰੱਖੇ ਨੇ, ਤਾਂ ਉਹ ਵੀ ਡੈਫੀਨਿਟਲੀ ਮਰਿਆਦਾ ਦਾ ਧਿਆਨ ਰੱਖਣਗੇ। ਇਸ ਕਰਕੇ ਆਪਾਂ ਗਿਆਨੀ ਹਰਪ੍ਰੀਤ ਸਿੰਘ ਦਾ ਜੋ ਜ਼ਿਕਰ ਅੱਜ ਸੁਣ ਵੀ ਰਹੇ ਹਾਂ, ਪੜ੍ਹ ਰਹੇ ਹਾਂ ਕਿ ਉਹਨਾਂ ਨਾਲ ਮੁਲਾਕਾਤ ਕਰੇਗੀ SIT, ਉਹਨਾਂ ਤੋਂ ਪੁੱਛਗਿੱਛ ਨਹੀਂ ਕਰੇਗੀ, ਕਿਤੇ ਨਹੀਂ ਮੈਂਸ਼ਨ ਕੀਤਾ ਗਿਆ।
ਹੂੰ
ਤਾਂ ਗੱਲ ਇਹ ਹੈ ਕਿ ਅੱਜ ਵਾਲੀ ਜਿਹੜੀ SGPC ਪ੍ਰਧਾਨ ਦਾ ਬਿਆਨ ਹੈ ਉਹ ਆਪਣੇ ਆਪ ਦੇ ਵਿੱਚ ਨਾਰਾਜ਼ਗੀ ਹੈ, ਔਰ ਇਹ ਵੀ ਇੱਕ ਤਰੀਕੇ ਨਾਲ ਦੱਸਣ ਦੀ ਜਾਂ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਤੁਸੀਂ ਉਸ ਪੁਆਇੰਟ ਨੂੰ ਸਮਝੋ ਕਿ ਜਥੇਦਾਰ ਸਾਹਿਬ ਨੇ ਸਾਨੂੰ ਕੀ ਆਦੇਸ਼ ਕੀਤੇ ਨੇ।
ਹੂੰ ਹੂੰ
ਮੈਂ ਅਗਲਾ ਪੁਆਇੰਟ ਇਹ ਕਹਿ ਰਿਹਾ ਕਿ ਜੇਕਰ SIT ਅੱਗੇ ਇਸ ਤਰੀਕੇ ਨਾਲ ਵੱਧਦੀ ਰਹੀ ਤਾਂ ਦੁਬਾਰਾ ਸਹਿਯੋਗ ਕਰਨ ਦੇ ਉੱਤੇ ਫੁੱਲ ਸਟਾਪ ਲੱਗ ਸਕਦਾ ਹੈ।
ਹੂੰ
ਇਹ ਇਹ ਚੀਜ਼ ਬਹੁਤ ਚੰਗੀ ਤਰ੍ਹਾਂ ਆਪਾਂ ਸਮਝਦੇ ਹਾਂ ਕਿ ਜੇਕਰ ਇਹ ਅੱਗੇ ਐਵੇਂ ਹੀ ਵਧਿਆ, ਦੋਵੇਂ ਤਰ੍ਹਾਂ ਦੇ ਵਿਚਾਲੇ ਤਲਖੀ ਵਾਲੀ ਗੱਲ ਰਹੀ, ਤਾਂ ਫਿਰ ਦੁਬਾਰਾ ਆਦੇਸ਼ ਆ ਸਕਦਾ ਹੈ ਜਾਂ ਫਿਰ SGPC ਕਹਿ ਸਕਦੀ ਹੈ ਕਿ ਜੋ ਸਾਨੂੰ ਆਦੇਸ਼ ਹੋਏ ਸੀ ਉਸ ਮੁਤਾਬਿਕ SIT ਸਾਡੇ ਤੋਂ ਸਾਡਾ ਸਹਿਯੋਗ ਨਹੀਂ ਲੈ ਰਹੀ ਤਾਂ ਅਸੀਂ ਨਹੀਂ ਕਰਾਂਗੇ। ਇੱਕ ਚੀਜ਼ ਬਹੁਤ ਕਲੀਅਰ ਹੈ, ਜਥੇਦਾਰ ਸਾਹਿਬ ਨੇ ਆਪਣੇ ਬਿਆਨ ਦੇ ਵਿੱਚ ਦੋ ਤਿੰਨ ਚੀਜ਼ਾਂ ਅਹਿਮ ਕਹੀਆਂ ਸੀ ਜਿਹੜੀਆਂ ਆਪਾਂ ਕੱਲ੍ਹ ਵੀ ਜ਼ਿਕਰ ਕਰ ਰਹੇ ਸੀ। ਪਹਿਲੀ, ਕੇਵਲ ਪਾਵਨ ਸਰੂਪਾਂ ਬਾਰੇ ਹੀ ਜਾਣਕਾਰੀ ਮੁਹੱਈਆ ਕਰਵਾਈ ਜਾਏਗੀ, ਕੇਵਲ, ਮਤਲਬ ਕੋਈ ਹੋਰ ਚੀਜ਼ ਉਹਦੇ ਨਾਲ ਜਾ ਕੇ ਕਨੈਕਟ ਹੋ ਰਹੀ ਹੈ ਤਾਂ SIT ਨੂੰ SGPC ਮੁਹੱਈਆ ਨਹੀਂ ਕਰਵਾਏਗੀ, ਉਹਦੇ ਵਿੱਚ ਸਹਿਯੋਗ ਨਹੀਂ ਹੋਏਗਾ।
ਹੂੰ ਹੂੰ
ਦੂਜਾ, ਚੰਡੀਗੜ੍ਹ ਦਫ਼ਤਰ ਹੀ ਜਿਹੜਾ ਧਾਮੀ ਵੀ ਜ਼ਿਕਰ ਕਰ ਰਹੇ ਸੀ SGPC ਦੇ ਪ੍ਰਧਾਨ ਕਿ ਸੈਕਟਰ ਪੰਜ ਵਾਲੇ ਸਾਡੇ ਦਫ਼ਤਰ ਦੇ ਵਿੱਚ ਹੀ ਅਸੀਂ ਉੱਥੇ ਜੋ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ ਮੁਹੱਈਆ ਕਰਵਾਵਾਂਗੇ। ਔਰ ਤੀਜੀ, ਜਥੇਦਾਰ ਸਾਹਿਬ ਦੇ ਆਦੇਸ਼ ਦੇ ਵਿੱਚ ਜਿਹੜੀ ਬਹੁਤ ਇੰਪੋਰਟੈਂਟ ਗੱਲ ਸੀ ਕਿ SGPC ਦੇ ਪ੍ਰਧਾਨ ਦੀ ਮੌਜੂਦਗੀ ਦੇ ਵਿੱਚ ਜੋ ਤੁਹਾਨੂੰ ਚਾਹੀਦਾ ਜਾਂ ਜੋ ਤੁਸੀਂ ਜਾਣਕਾਰੀ ਹਾਸਲ ਕਰਨੀ ਹੈ SGPC ਦੇ ਪ੍ਰਧਾਨ harjinder singh dhami ਦੀ ਮੌਜੂਦਗੀ ਦੇ ਵਿੱਚ ਹੋਵੇ।
ਹੂੰ
ਤਿੰਨ ਚੀਜ਼ਾਂ ਨੇ, ਤਿੰਨ ਦੇ ਵਿੱਚੋਂ ਤੁਸੀਂ ਦੇਖੋ ਕਿ ਦੋ ਇੰਪੋਰਟੈਂਟ ਕੀ ਹੈ ਕਿ ਚੰਡੀਗੜ੍ਹ ਦਾ ਦਫ਼ਤਰ ਹੋਵੇ, ਧਾਮੀ ਉੱਥੇ ਮੌਜੂਦ ਹੋਣ ਤਾਂ ਹੀ ਗੱਲ ਬਣੇਗੀ।
ਹੂੰ
ਹੁਣ ਧਾਮੀ ਨੇ ਸਿੱਧਾ ਕਹਿ ਦਿੱਤਾ ਕਿ ਅਗਲੇ ਤਿੰਨ ਚਾਰ ਦਿਨ ਮੈਂ ਅਵੇਲੇਬਲ ਨਹੀਂ ਹੈਗਾ, ਅਸੀਂ ਆਪਣੇ ਰੁਝੇਵਿਆਂ ਦੇ ਵਿੱਚ ਰੁੱਝੇ ਹੋਏ ਹਾਂ।
ਹੂੰ
ਮਤਲਬ ਇਹ ਹੈ ਕਿ SIT ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਸੰਡੇ ਤੱਕ ਤਾਂ ਮੇਰੇ ਕੋਲ ਨਾ ਆਇਓ, ਉਸ ਤੋਂ ਬਾਅਦ ਦੇਖਦੇ ਹਾਂ ਕਿ ਆਪਾਂ ਅੱਗੇ ਇਸ ਪੂਰੀ ਇਨਵੈਸਟੀਗੇਸ਼ਨ ਨੂੰ ਅੱਗੇ ਕਿਵੇਂ ਵਧਾਉਣਾ ਹੈ।
ਹੂੰ
ਪਰ SIT ਕੀ ਵਾਕਈ ਐਵੇਂ ਰਿਐਕਟ ਕਰੇਗੀ? ਅਸੀਂ ਪਹਿਲਾਂ ਵੀ ਇਸ ਚੀਜ਼ ਨੂੰ ਲੈ ਕੇ ਜ਼ਿਕਰ ਕਰ ਰਹੇ ਸੀ ਕਿ ਜੇ ਸਿਰਫ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਹੀ ਜਿਹੜੀ ਜਾਂਚ ਹੈ ਉਹ ਅੱਗੇ ਵਧਾਉਣੀ ਹੈ ਤਾਂ ਉਹਦਾ ਇਹ ਵੀ ਮਤਲਬ ਸਮਝੋ ਕਿ ਕੋਈ ਰਿਕਾਰਡ ਚਾਹੀਦਾ ਹੈ।
ਹੂੰ
SIT ਕਹੇ ਕਿ ਸਾਨੂੰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਅਠਾਰਾਂ ਤੱਕ ਦਾ ਰਿਕਾਰਡ ਦੇ ਦਿਓ ਜੀ, ਜਾਂ ਸਾਨੂੰ ਆਹ ਸਾਰੀਆਂ ਜਾਣਕਾਰੀਆਂ ਦੇਵੋ, ਤਾਂ ਰਿਕਾਰਡ ਸਾਰਾ ਹੋਏਗਾ ਅੰਮ੍ਰਿਤਸਰ ਵਾਲੇ ਦਫ਼ਤਰ, ਜਾਂਚ ਚੱਲ ਰਹੀ ਹੈ ਚੰਡੀਗੜ੍ਹ ਵਾਲੇ ਦਫ਼ਤਰ, ਤਾਂ ਉਹ ਬਹੁਤ ਡਿਲੇ ਤਾਂ ਹੋਏਗਾ, ਉਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਹੋ ਸਕਦਾ ਕਿ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਨਿਕਲ ਜਾਣ।
ਹੂੰ ਹੂੰ ਹੂੰ
ਫਿਰ ਅਗਲਾ ਪੁਆਇੰਟ ਜੋ ਮੈਂ ਕਿਹਾ ਕਿ ਬਹੁਤ ਇੰਪੋਰਟੈਂਟ ਹੈ, ਚੰਡੀਗੜ੍ਹ ਦਾ ਦਫ਼ਤਰ ਹੋਵੇ, ਧਾਮੀ ਦੀ ਮੌਜੂਦਗੀ ਹੋਵੇ, ਤਾਂ ਦੋਵੇਂ ਚੀਜ਼ਾਂ ਮਤਲਬ ਰੈਗੂਲਰ ਬੇਸਿਸ ਦੇ ਉੱਤੇ ਪੋਸੀਬਲ ਹੋਣੀਆਂ ਉਹ ਵੀ ਮੁਸ਼ਕਿਲ ਨਜ਼ਰ ਆਉਂਦੀਆਂ ਨੇ, ਕਿਉਂਕਿ ਧਾਮੀ ਲਗਾਤਾਰ ਜਿਹੜੇ SGPC ਦਾ ਦਫ਼ਤਰ ਹੈ ਅੰਮ੍ਰਿਤਸਰ ਵਾਲਾ, ਉੱਥੇ ਤਾਂ ਰੈਗੂਲਰ ਹੋਣਗੇ, ਪਰ ਦੂਜੇ ਪਾਸੇ ਪੁਆਇੰਟ ਇਹ ਹੈ ਕਿ ਉਹ ਚੰਡੀਗੜ੍ਹ ਵਾਲੇ ਦਫ਼ਤਰ ਦੇ ਵਿੱਚ ਕਿੰਨੀ ਦੇਰ ਅਵੇਲੇਬਲ ਹੋਣਗੇ, ਕਦੋਂ ਹੋਣਗੇ।
ਹੂੰ ਹੂੰ
ਤਾਂ ਇੱਕ ਬਹੁਤ ਕਲੀਅਰ ਹੈ ਕਿ SIT ਨੂੰ ਟਾਈਮ ਲੈਣਾ ਪਏਗਾ ਤੇ SIT ਉਵੇਂ ਫਿਲਹਾਲ ਰਿਐਕਟ ਨਹੀਂ ਕਰ ਰਹੀ ਸੀ।
ਹੂੰ
ਤਾਂ SIT ਨੇ ਡਾਇਰੈਕਟਲੀ ਕੱਲ SGPC ਦਫ਼ਤਰ ਰੁਖ ਕਰ ਲਿਆ, ਅੰਮ੍ਰਿਤਸਰ SGPC ਦਫ਼ਤਰ ਚੰਡੀਗੜ੍ਹ ਰੁਖ ਕਰ ਲਿਆ, ਤਾਂ ਉਸ ਤੋਂ ਨਾਰਾਜ਼ ਨਜ਼ਰ ਆ ਰਹੇ ਨੇ।
ਹੂੰ
ਉਹਨਾਂ ਨੇ ਉਹ ਵੀ ਕਿਹਾ, ਤੁਸੀਂ ਬਿਆਨ ਦੇ ਵਿੱਚ ਸੁਣਵਾਇਆ ਵੀ ਆਪਣੇ ਦਰਸ਼ਕਾਂ ਨੂੰ ਕਿ ਧਾਮੀ ਕਹਿ ਰਹੇ ਨੇ ਕਿ ਮੈਂ ਫਿਰ ਕਮਿਸ਼ਨਰ ਨੂੰ ਵੀ ਫੋਨ ਕੀਤਾ ਤਾਂ ਉਹਨਾਂ ਨੇ ਵੀ ਕਿਹਾ ਕਿ ਸਾਡੀ ਜਾਣਕਾਰੀ 'ਚ ਨਹੀਂ, ਐਵੇਂ ਦੀਆਂ ਗੱਲਾਂ ਹੋਈਆਂ ਨੇ।
ਹੂੰ
ਕੁੱਲ ਮਿਲਾ ਕੇ ਇੰਨਾ ਸੌਖਾ ਨਹੀਂ ਹੈ ਸਹਿਯੋਗ ਦੇ ਜਾਂਚ ਦੇ ਵਿੱਚ ਸਹਿਯੋਗ ਕਰਨ ਵਾਲੇ ਫੈਸਲੇ ਤੋਂ ਬਾਅਦ ਵੀ ਇੰਨਾ ਇੰਨਾ ਈਜ਼ੀ ਹੈ, ਇੰਨਾ ਸਿੱਧਾ ਪੱਧਰਾ ਨਹੀਂ ਹੈ ਕਿ ਆਪਾਂ ਕਹੀਏ ਕਿ ਹਾਂ ਬਸ ਹੋ ਗਿਆ, ਹੁਣ ਤਾਂ ਸਿੱਧਾ ਜਾਂਚ ਦੇ ਵਿੱਚ ਸਹਿਯੋਗ ਹੋਏਗਾ ਤੇ ਅਗਲੇ ਵੀਹ ਪੱਚੀ ਦਿਨਾਂ ਦੇ ਵਿੱਚ ਜਾਂਚ ਜਿਹੜੀ SIT ਨੂੰ SGPC ਤੋਂ ਡਾਕੂਮੈਂਟਸ ਚਾਹੀਦੇ ਉਹ ਮਿਲ ਜਾਣਗੇ।
ਹੂੰ
ਨਹੀਂ, ਇੰਨਾ ਸਿੱਧਾ ਨਹੀਂ ਹੈ। ਇਹ ਇਹ ਬਹੁਤ ਟਿਪੀਕਲ ਤੇ ਪੇਚੀਦਾ ਮਾਮਲਾ ਹੈ ਔਰ ਜਿੰਨਾ ਆਦੇਸ਼ਾਂ ਤੋਂ ਬਾਅਦ ਚੰਡੀਗੜ੍ਹ ਵਾਲਾ ਦਫ਼ਤਰ ਦਾ ਜ਼ਿਕਰ ਕੀਤਾ ਗਿਆ ਜਥੇਦਾਰ ਸਾਹਿਬ ਦੇ ਵੱਲੋਂ, ਉਹਨੇ ਹੋਰ ਮਾਮਲੇ ਨੂੰ ਪੇਚੀਦਾ ਬਣਾਇਆ ਹੈ।
ਹੂੰ
ਪਰ ਗੱਲ ਇਹ ਹੈ ਕਿ ਕਿਵੇਂ SIT ਅੱਗੇ ਰਿਐਕਟ ਕਰਦੀ ਉਹ ਦੇਖਣਾ ਹੋਏਗਾ। ਪਰ ਧਾਮੀ ਦੀ SGPC ਪ੍ਰਧਾਨ ਦੀ ਨਾਰਾਜ਼ਗੀ ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਹੀ ਹੈ।
ਹੂੰ ਗੌਰਵ, ਬੀਤੇ ਕੱਲ SIT ਦੇ ਮੈਂਬਰਸ ਪਹੁੰਚੇ ਸੀ SGPC ਦਫ਼ਤਰ ਅੰਮ੍ਰਿਤਸਰ 'ਚ, ਤੇ ਉੱਥੇ ਜਦੋਂ ਮੀਡੀਆ ਕਰਮੀਆਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਸੀ SIT ਦੇ ਮੈਂਬਰ ਏਆਈਜੀ ਜਗਤਪ੍ਰੀਤ ਸਿੰਘ ਨੂੰ ਕਿ ਤੁਸੀਂ ਇੱਥੇ ਕਿਉਂ ਆਏ ਹੋ ਜੋ ਰਿਕਾਰਡਸ ਲੈਣ ਦੇ ਲਈ, ਪਰ ਉਹਨਾਂ ਨੇ ਜਵਾਬ ਇਹ ਦਿੱਤਾ ਸੀ ਕਿ ਜੋ ਐਫ ਆਈ ਆਰ ਹੈ ਉਹ ਅੰਮ੍ਰਿਤਸਰ 'ਚ ਦਰਜ ਹੋਈ ਹੈ, ਜ਼ਿਲ੍ਹਾ ਅਦਾਲਤ 'ਚ ਪੂਰਾ ਮਾਮਲਾ ਹੈ ਤੇ ਅਸੀਂ ਇਸ ਕਰਕੇ ਇੱਥੇ ਆਏ ਹਾਂ, ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਦੂਸਰਾ ਮੇਰਾ ਸਵਾਲ ਇਹ ਹੈ ਤੁਹਾਡੇ ਤੋਂ ਕਿ SIT ਦੇ ਮੈਂਬਰਸ ਕੱਲ ਪਹੁੰਚੇ ਸੀ, ਹਾਲਾਂਕਿ harjinder singh dhami ਨੇ ਨਾਰਾਜ਼ਗੀ ਪ੍ਰਗਟ ਕੀਤੀ ਕਿ ਮੈਂ ਉੱਥੇ ਮੌਜੂਦ ਨਹੀਂ ਸੀ, ਮੇਰੀ ਕੋਈ ਵੀ ਪਰਮਿਸ਼ਨ ਨਹੀਂ ਲਈ ਗਈ, ਮੈਨੂੰ ਕੰਟੈਕਟ ਨਹੀਂ ਕੀਤਾ ਗਿਆ। ਕਿ ਇਹ ਜੋ ਰਿਕਾਰਡ ਮੰਗੇ ਗਏ ਸੀ ਇਹ ਦੁਬਾਰਾ ਤੋਂ ਪੂਰਾ ਪ੍ਰੋਸੈਸ ਅਪਣਾਉਣਾ ਪਏਗਾ, ਪੂਰਾ ਵੇ ਜੋ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ, ਤੇ ਦੂਸਰਾ ਹੁਣੇ ਧਾਮੀ ਦੇ ਵੱਲੋਂ ਜ਼ਿਕਰ ਕੀਤਾ ਗਿਆ?
ਡੈਫੀਨਿਟਲੀ ਉਹ ਹੋਏਗਾ ਹੀ ਹੋਏਗਾ। ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਤੁਸੀਂ ਜੇ ਹੁਣ ਸਿੱਧੇ ਤੌਰ ਦੇ ਉੱਤੇ ਦੇਖੋ ਤਾਂ ਮੈਂ ਇੱਕ ਵਾਰੀ ਇੱਕ ਲਿਸਟ ਬਣਾ ਕੇ ਦੇ ਦਿੱਤੀ ਜਾਵੇ ਕਿ ਸਾਨੂੰ ਇਹ ਇਹ ਡਾਕੂਮੈਂਟਸ ਚਾਹੀਦੇ ਨੇ ਜਾਂ ਇਹ ਰਿਕਾਰਡ ਚਾਹੀਦਾ, ਤਾਂ ਉਹ ਚੰਡੀਗੜ੍ਹ ਦੇ ਵਿੱਚ ਮੁਹੱਈਆ ਕਰਵਾ ਦਿੱਤਾ ਜਾਵੇ। ਚੰਡੀਗੜ੍ਹ ਤੇ ਅੰਮ੍ਰਿਤਸਰ ਬੇਸ਼ੱਕ ਢਾਈ ਤਿੰਨ ਸੌ ਕਿਲੋਮੀਟਰ ਦਾ ਹੀ ਫਰਕ ਹੈ, ਪਰ ਤੁਸੀਂ ਇੱਕ ਚੀਜ਼ ਦੇਖੋ ਕਿ ਇੱਥੇ ਪਹੁੰਚਣ ਨੂੰ ਪੰਦਰਾਂ ਪੰਦਰਾਂ ਦਿਨਾਂ ਦੀਆਂ ਤਰੀਕਾਂ ਪੈਣਗੀਆਂ। ਕਿ ਫਰਜ਼ ਕਰ ਲਓ ਕਿ ਇਹ ਜੇ ਚੌਦਾਂ ਤਰੀਕ ਨੂੰ ਉੱਥੇ ਗਏ ਹੈ SIT ਦੇ ਚੰਡੀਗੜ੍ਹ ਮੈਂਬਰ ਧਾਮੀ ਨੂੰ ਮਿਲਦੇ ਆ, ਉਹਦੇ ਵਿੱਚ ਕੋਈ ਉਹਨਾਂ ਨੂੰ ਰਿਕਾਰਡ ਮਿਸਿੰਗ ਲੱਗਦਾ ਤਾਂ SIT ਰਿਕਾਰਡ ਮੰਗੇਗੀ, ਤਾਂ SGPC ਕਹੇਗੀ ਠੀਕ ਹੈ ਜੀ, ਅਸੀਂ ਤੁਹਾਨੂੰ ਨੈਕਸਟ ਜਦੋਂ ਤੁਸੀਂ ਆਉਂਗੇ ਜਾਂ ਤੁਸੀਂ ਕੋਈ ਦਿਨ ਮੁਕਰਰ ਕਰ ਲਓ, ਅਸੀਂ ਉਸ ਦਿਨ ਦੁਬਾਰਾ ਤੁਹਾਨੂੰ ਜਿਹੜਾ ਚਾਹੀਦਾ ਰਿਕਾਰਡ ਉਹ ਦੇ ਦਾਂਗੇ। ਤਾਂ ਮਤਲਬ ਇਹ ਹੈ ਕਿ ਉਹ ਹਫ਼ਤਾ ਹੋ ਸਕਦਾ, ਉਹ ਪੰਦਰਾਂ ਦਿਨ ਹੋ ਸਕਦੇ ਆ। ਫਿਰ ਧਾਮੀ ਦੀ ਜਿਹੜਾ ਸ਼ਡਿਊਲ ਹੈ ਉਹ ਵੀ ਵਿੱਚ ਹੋ ਸਕਦਾ ਹੈ। ਤੇ ਦੂਜਾ ਜਿਹੜਾ ਤੁਸੀਂ ਜ਼ਿਕਰ ਕਰ ਰਹੇ ਸੀ ਕਿ SIT ਦੇ ਮੈਂਬਰ ਜਿਹੜੇ ਪਹੁੰਚੇ ਨੇ, ਉਹ ਉੱਥੇ ਕੱਲ ਪਹੁੰਚੇ, ਉਹਨਾਂ ਨੇ ਕਿਹਾ ਉਹਨਾਂ ਦਾ ਲੌਜਿਕ ਠੀਕ ਹੈ। ਮੈਂ ਤੁਹਾਨੂੰ ਕੀ ਕਹਿ ਰਿਹਾ ਸੀਗਾ ਕਿ SIT ਨੇ ਕੰਮ ਕਰਨਾ ਹੈ ਕਾਨੂੰਨ ਦੇ ਮੁਤਾਬਿਕ।
ਹੂੰ
SIT ਇਹ ਮਤਲਬ ਸੰਵਿਧਾਨ ਦੇ ਮੁਤਾਬਿਕ ਰਿਐਕਟ ਕਰੇਗੀ, ਪਰ ਦੂਜੇ ਪਾਸੇ ਜਥੇਦਾਰ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ SGPC ਰਿਐਕਟ ਕਰੇਗੀ। ਦੋਵਾਂ ਦੀ ਆਪਣੀਆਂ ਆਪਣੀਆਂ ਲਿਮਿਟੇਸ਼ਨਸ ਨੇ, ਤਾਂ ਉਹ ਉਹਨਾਂ ਨੂੰ ਫੋਲੋ ਕਰਨੀਆਂ ਪੈਣਗੀਆਂ। ਹਾਂ, SIT ਦੇ ਕੋਲੇ ਜ਼ਰੂਰ ਹੈ ਕਿ ਠੀਕ ਹੈ, ਤੁਸੀਂ ਕਈ ਵਾਰੀ ਇਨਵੈਸਟੀਗੇਸ਼ਨ ਦੇ ਵਿੱਚ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋ ਔਰ ਫਿਰ ਦਿਮਾਗ ਦੇ ਵਿੱਚ ਹੁੰਦਾ ਕਿ ਇਹ ਮਰਿਆਦਾ ਵੀ ਹੈ, ਭਾਈਚਾਰਾ ਵੀ ਹੈ, ਸਿੱਖ ਭਾਈਚਾਰਾ ਹੈ, SIT ਦੇ ਜਿਹੜੇ ਮੈਂਬਰ ਨੇ ਉਹ ਵੀ ਸਿੱਖ ਭਾਈਚਾਰੇ ਦੇ ਨਾਲ ਜੁੜੇ ਹੋਏ ਆ, ਤਾਂ ਉਹ ਵੀ ਬਹੁਤ ਜ਼ਿਆਦਾ ਉਸ ਚੀਜ਼ ਨੂੰ ਲੈ ਕੇ ਤੁਸੀਂ ਕਹੋਗੇ ਉਸ ਤਰੀਕੇ ਨਾਲ ਰਿਐਕਟ ਨਹੀਂ ਕਰਨਗੇ, ਤਾਂ ਉਹ ਵੀ ਉਹ ਕਹਿਣਗੇ ਕਿ ਚਲੋ ਠੀਕ ਹੈ, ਤੁਸੀਂ ਚੰਡੀਗੜ੍ਹ ਵੀ, ਮਤਲਬ ਇੱਕ ਪੋਸਿਬਿਲਿਟੀ ਹੈਗੀ ਕਿ ਚੰਡੀਗੜ੍ਹ ਹੈ, ਠੀਕ ਹੈ, ਅਸੀਂ ਚੰਡੀਗੜ੍ਹ ਆ ਜਾਵਾਂਗੇ।
ਹੂੰ
ਪਰ ਗੱਲ ਇਹ ਹੈ ਕਿ ਉਹ ਅੱਗੇ ਹੋਰ ਕਿੰਨਾ ਡਿਲੇ ਹੁੰਦਾ ਜਾਏਗਾ, ਕਿਸ ਤਰੀਕੇ ਨਾਲ ਅੱਗੇ ਵੱਧਦਾ ਹੈ। SGPC ਤੋਂ ਜੇ ਕੋਈ ਹੋਰ ਰਿਕਾਰਡ ਮੰਗੇ ਜਾਣਗੇ, SGPC ਕਹੇਗੀ ਸਾਨੂੰ ਜਥੇਦਾਰ ਸਾਹਿਬ ਨੇ ਕਿਹਾ ਕਿ ਇੱਥੇ ਤੱਕ ਹੀ ਦੇਣਾ, ਤਾਂ ਫਿਰ ਉੱਥੇ ਜਾਂਚ ਫਸ ਸਕਦੀ ਹੈ।
ਹੂੰ
SIT ਕਹੇਗੀ ਜੀ ਕਿ ਸਾਨੂੰ ਟਾਈਮ ਨਹੀਂ ਮਿਲ ਰਿਹਾ ਚੰਡੀਗੜ੍ਹ ਦਫ਼ਤਰ ਦੇ ਵਿੱਚ ਜਾ ਕੇ ਔਰ ਧਾਮੀ ਸਾਹਿਬ ਨਾਲ ਮੁਲਾਕਾਤ ਕਰਨ ਦਾ। ਤਾਂ ਦੋਵੇਂ ਪਾਸੇ ਤੋਂ ਆਪਣੀਆਂ ਆਪਣੀਆਂ ਪ੍ਰੋਬਲਮਸ ਗਿਣਵਾਈਆਂ ਜਾ ਸਕਦੀਆਂ ਜਨਤਕ ਤੌਰ ਦੇ ਉੱਤੇ ਆ ਕੇ ਵੀ। ਕੱਲ੍ਹ ਵਾਲੇ ਜਿਹੜੇ ਬਿਆਨ ਸੀ, ਮੈਂ ਉਹਨਾਂ ਦੇ ਵਿੱਚ ਇੱਕ ਹੋਰ ਬਹੁਤ ਇੰਪੋਰਟੈਂਟ ਬਿਆਨ ਸੀਗਾ, ਮੈਂ ਉਹਨੂੰ ਮੈਂਸ਼ਨ ਜ਼ਰੂਰ ਕਰ ਦਵਾਂ।
ਜੀ।
ਜਦੋਂ ਚੰਡੀਗੜ੍ਹ ਦੇ ਵਿੱਚ ਪਹੁੰਚੇ ਨੇ SIT ਦੇ ਮੈਂਬਰ, ਤਾਂ ਉਹਨਾਂ ਨੇ ਇੱਕ ਬਹੁਤ ਇੰਪੋਰਟੈਂਟ ਗੱਲ ਕਹੀ, ਕਹਿੰਦੇ ਸਾਨੂੰ ਜਿਸ ਦੀ ਜ਼ਰੂਰਤ ਹੋਏਗੀ ਅਸੀਂ ਉਸ ਨੂੰ ਸੰਮਨ ਕਰਾਂਗੇ। ਤਾਂ ਇਹ ਬਹੁਤ ਇੰਪੋਰਟੈਂਟ ਗੱਲ ਹੈ। ਇਹ ਇਹ ਮਤਲਬ ਐਡੀ ਛੋਟੀ ਗੱਲ ਨਹੀਂ ਹੈ, ਕਿਉਂਕਿ ਸਿਰਫ ਇੱਕ ਤਾਂ ਜਿਹੜਾ SGPC ਤੋਂ ਰਿਕਾਰਡ ਲੈਣਾ ਉਹ ਹੋ ਗਿਆ, ਦੂਜੇ ਪਾਸੇ ਜੇ ਸੰਮਨ ਕੀਤਾ ਜਾਣਾ ਤਾਂ ਕਿਹੜੇ ਕਿਹੜੇ ਲੋਕ ਨੇ ਜਿਹੜੇ ਸੰਮਨ ਕੀਤੇ ਜਾ ਸਕਦੇ ਨੇ।
ਹੂੰ
ਤਾਂ ਸੰਮਨ ਤਾਂ ਜਿਹੜੇ ਪੰਦਰਾਂ ਸੋਲਾਂ ਲੋਕ ਨੇ ਡੈਫੀਨਿਟਲੀ ਜਿਨ੍ਹਾਂ ਦੇ ਉੱਤੇ ਐਫ ਆਈ ਆਰ ਆ, ਉਹਨਾਂ ਨੂੰ ਤਾਂ ਲੱਭ ਹੀ ਰਹੀ ਹੋਏਗੀ ਪੁਲਿਸ, ਦੋ ਤਾਂ ਗ੍ਰਿਫਤਾਰ ਵੀ ਹੋ ਗਏ ਨੇ। ਦੂਜੇ ਪਾਸੇ ਜਿਹੜੇ ਮੌਜੂਦਾ ਸਮੇਂ ਦੇ ਵਿੱਚ ਵੀ ਲੋਕ ਹੈਗੇ ਨੇ, ਜਿਹੜਾ ਕੋਈ ਹੋ ਸਕਦਾ ਕਿ SGPC ਦੇ ਅਹੁਦੇਦਾਰਾਂ ਦੇ ਵਿੱਚ SGPC ਦਾ ਮੈਂਬਰ ਹੋਵੇ ਔਰ ਪਿਛਲੇ ਪੰਜ ਸੱਤ ਦਸ ਸਾਲਾਂ ਦੇ ਵਿੱਚ ਉਸ ਅਹੁਦਿਆਂ ਦੇ ਉੱਤੇ ਰਿਹਾ ਹੋਵੇ ਜਾਂ ਡਾਇਰੈਕਟਲੀ ਇਨਡਾਇਰੈਕਟਲੀ ਉਸਦੇ ਕੋਲ ਚਾਰਜ ਆਇਆ ਹੋਵੇ, ਤਾਂ SIT ਦਾ ਕਹਿਣਾ ਕਿ ਅਸੀਂ ਸੰਮਨ ਕਰ ਸਕਦੇ ਹਾਂ ਕਿਸੇ ਨੂੰ ਵੀ, ਤਾਂ ਉਹ ਬਹੁਤ ਇੰਪੋਰਟੈਂਟ ਹੈ।
ਹੂੰ
ਇਹਦਾ ਮਤਲਬ ਇਹ ਹੈ ਕਿ ਇਹ ਸਿਰਫ ਪੰਦਰਾਂ ਸੋਲਾਂ ਬੰਦਿਆਂ ਤੱਕ ਗੱਲ ਨਹੀਂ ਹੈ, ਇਹ ਜਿਹੜੇ ਅਹੁਦਿਆਂ ਦੇ ਉੱਤੇ ਰਹਿ ਚੁੱਕੇ, ਜਿਨ੍ਹਾਂ ਦਾ ਡਾਇਰੈਕਟਲੀ ਕੋਈ ਨਾਮ ਵਿੱਚ ਨਹੀਂ ਹੈ, ਕੋਈ ਹੋ ਸਕਦਾ ਕਿ ਦੋ ਹਜ਼ਾਰ ਦਸ ਦੇ ਵਿੱਚ ਕੋਈ ਰਿਟਾਇਰ ਹੋ ਗਿਆ ਹੋਵੇ, ਕੋਈ ਦੋ ਹਜ਼ਾਰ ਅੱਠ ਚ ਹੋ ਗਿਆ ਹੋਵੇ, ਜਾਂ ਕੋਈ ਦੋ ਹਜ਼ਾਰ ਵੀਹ ਚ ਆ ਕੇ ਹੋਇਆ ਹੋਵੇ, ਜਾਂ ਕੋਈ ਮੌਜੂਦਾ ਸਮੇਂ ਦੇ ਵਿੱਚ ਵੀ ਹੋਵੇ, ਕੋਈ ਐਸਾ ਹੋਵੇ ਕਿ ਜਿਹਨੇ ਦੋ ਹਜ਼ਾਰ ਦਸ ਦੇ ਵਿੱਚ ਜੁਆਇਨ ਕੀਤਾ, ਅਲੱਗ-ਅਲੱਗ ਥਾਵਾਂ ਦੇ ਉੱਤੇ ਉਹਦੀ ਪੋਸਟਿੰਗ ਰਹੀ SGPC ਦੇ ਅੰਦਰ, ਪਰ ਡਾਇਰੈਕਟਲੀ ਉਸਦੀ ਕੋਈ ਨਾਮ ਨਹੀਂ ਆਇਆ, ਤਾਂ ਉਹਨਾਂ ਨੂੰ ਵੀ SIT ਸੰਮਨ ਕਰਕੇ ਸੱਦ ਸਕਦੀ ਹੈ।
ਹੂੰ
ਇਹ ਵੀ ਉਸ ਬਿਆਨ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ। ਕੁੱਲ ਮਿਲਾ ਕੇ ਮੈਂ ਜੋ ਪਹਿਲਾਂ ਜ਼ਿਕਰ ਕੀਤਾ ਕਿ ਇੰਨਾ ਸਿੱਧਾ ਮਾਮਲਾ ਨਹੀਂ ਹੈ ਕਿ ਆਪਾਂ ਕਹੀਏ ਕਿ ਜਥੇਦਾਰ ਸਾਹਿਬ ਨੇ ਆਦੇਸ਼ ਕੀਤੇ, ਜਾਂਚ ਅੱਗੇ ਵਧ ਰਹੀ ਹੈ ਤੇ ਜਾਂਚ ਬਹੁਤ ਹੁਣ ਰੁੜ ਪਈ ਜਾਂ ਬਿਲਕੁਲ ਉਸ ਤਰੀਕੇ ਨਾਲ ਹੁੰਦੀ ਹੋਈ ਨਜ਼ਰ ਆਏਗੀ।
ਜੀ ਹੂੰ
ਕੁੱਲ ਮਿਲਾ ਕੇ ਐਵੇਂ ਲੱਗ ਰਿਹਾ ਕਿ ਇਹ ਇਹ ਹੋਰ ਅਗਲੇ ਚੌਵੀ ਘੰਟੇ ਕੀ ਹੁੰਦਾ, ਉਸ ਤੋਂ ਅਗਲੇ ਚੌਵੀ ਘੰਟੇ ਕੀ ਹੁੰਦਾ।
ਹੂੰ
ਜੋ ਮੈਂ ਜ਼ਿਕਰ ਕੀਤਾ ਕਿ ਚੌਵੀ ਚੌਵੀ ਘੰਟਿਆਂ ਦੇ ਵਿੱਚ ਬਹੁਤ ਚੀਜ਼ਾਂ ਬਦਲ ਰਹੀਆਂ ਨੇ।
ਜੀ।
ਇਨਫੈਕਟ ਮੈਨੂੰ ਲੱਗਦਾ ਕਿ ਜਿਹੜੀ ਮੁੱਖ ਮੰਤਰੀ ਦੀ ਪੇਸ਼ੀ ਹੈ ਉਹ ਉਹ ਬਹੁਤ ਹਿਸਟੋਰੀਕਲ ਹੋਏਗੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੋਣੀ ਹੈ, ਔਰ ਉਹ ਪੇਸ਼ੀ ਤੋਂ ਬਾਅਦ ਵੀ ਇਸ ਕੇਸ ਦੀਆਂ ਬਹੁਤ ਸਾਰੀਆਂ ਚੀਜ਼ਾਂ ਬਦਲਦੀਆਂ ਆਪਾਂ ਨੂੰ ਨਜ਼ਰ ਆ ਸਕਦੀਆਂ, ਉਹ ਚਾਹੇ SIT ਦਾ ਐਕਸ਼ਨ ਹੋਵੇ, ਚਾਹੇ SGPC ਦਾ ਜਾਂ ਮਤਲਬ ਤੁਸੀਂ ਕਹੋ ਕਿ ਪ੍ਰਤੀਕਰਮ ਹੋਵੇ, ਉਹ ਉਹ ਉਸ ਪੇਸ਼ੀ ਤੋਂ ਬਾਅਦ ਵੀ ਬਦਲਦੀ ਨਜ਼ਰ ਆ ਸਕਦੀ ਹੈ। ਤਾਂ ਚੌਦਾਂ, ਪੰਦਰਾਂ, ਸੋਲਾਂ ਤਰੀਕਾਂ ਇਹ ਬਹੁਤ ਇੰਪੋਰਟੈਂਟ ਹੈ, ਬਹੁਤ ਲੰਬੇ ਟਾਈਮ ਤੱਕ ਪੰਦਰਾਂ ਜਨਵਰੀ ਦੇ ਆਸ-ਪਾਸ ਦੇ ਦਿਨ ਇਹ ਯਾਦ ਰੱਖੇ ਜਾਣਗੇ ਦੋ ਹਜ਼ਾਰ ਛੱਬੀ ਦੇ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਗੌਰਵ, ਸਾਨੂੰ ਡਿਟੇਲ ਚ, ਵਿਸਥਾਰ ਚ ਜਾਣਕਾਰੀ ਦੇਣ ਦੇ ਲਈ। ਤੇ SIT ਦੇ ਐਕਸ਼ਨ ਤੋਂ ਨਾਰਾਜ਼ ਲੱਗ ਰਹੇ ਨੇ SGPC ਪ੍ਰਧਾਨ harjinder singh dhami. ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਬੀਤੇ ਕੱਲ੍ਹ ਕਿਸੇ ਤਰੀਕੇ ਨਾਲ SIT ਦੇ ਟੀਮਾਂ ਅੰਮ੍ਰਿਤਸਰ ਸਥਿਤ ਦਫ਼ਤਰ ਵੀ ਪਹੁੰਚੀਆਂ, ਚੰਡੀਗੜ੍ਹ ਵੀ ਪਹੁੰਚੀਆਂ, ਪਰ ਮੇਰੇ ਨਾਲ ਕਿਸੇ ਦੇ ਵੱਲੋਂ ਸੰਪਰਕ ਨਹੀਂ ਕੀਤਾ ਗਿਆ। ਸਾਫ਼ ਤੌਰ ਤੇ ਨਾਰਾਜ਼ਗੀ ਉਹਨਾਂ ਦੀ ਝਲਕੀ ਹੈ। ਉਹਨਾਂ ਨੇ ਕਿਹਾ ਕਿ ਸਬਜੈਕਟ ਟੂ the condition, ਜਿਸ ਤਰੀਕੇ ਨਾਲ ਇਨ ਬਿਨ ਜਥੇਦਾਰ ਸਾਹਿਬ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਚੰਡੀਗੜ੍ਹ ਜੋ ਦਫ਼ਤਰ ਹੈ ਉੱਥੇ ਹੀ ਰਿਕਾਰਡਸ ਮੁਹੱਈਆ ਕਰਵਾਏ ਜਾਣਗੇ SIT ਤੋਂ, ਬਸ਼ਰਤੇ ਪਹਿਲਾਂ harjinder singh dhami ਨੂੰ ਕੰਟੈਕਟ ਕੀਤਾ ਜਾਏ, ਉਹਨਾਂ ਦੀ ਮੌਜੂਦਗੀ 'ਚ ਹੀ SIT ਦੇ ਮੈਂਬਰਸ ਉੱਥੇ ਪਹੁੰਚਣਗੇ ਤੇ ਉਹਨਾਂ ਦੇ ਵੱਲੋਂ ਹੀ ਜੋ ਵੀ ਡਿਟੇਲਸ ਚਾਹੀਦੇ ਹੋਣਗੇ, ਡਾਕੂਮੈਂਟਸ ਚਾਹੀਦੇ ਹੋਣਗੇ, ਉਹ SIT ਨੂੰ ਮੁਹੱਈਆ ਕਰਵਾਏ ਜਾਣਗੇ। ਤੇ ਹੁਣ ਦੇਖਣਾ ਹੋਏਗਾ ਕਿ ਕੱਲ SIT ਪਹੁੰਚੀ ਸੀ, ਜ਼ਾਹਰ ਜਿਹੀ ਗੱਲ ਹੈ ਕਿਉਂਕਿ SGPC ਪ੍ਰਧਾਨ harjinder singh dhami ਅਵੇਲੇਬਲ ਨਹੀਂ ਸੀ, ਪਰ ਦੇਖਣਾ ਹੋਏਗਾ ਕਿ ਕੀ ਮੁੜ ਤੋਂ SIT ਦੇ ਵੱਲੋਂ ਪਹੁੰਚ ਕੀਤੀ ਜਾਏਗੀ, ਦੁਬਾਰਾ ਤੋਂ ਇਹਨਾਂ ਰਿਕਾਰਡਸ ਦੇ ਲਈ ਅਰਜ਼ੀ ਦਿੱਤੀ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ।
ਉਹਨੇ ਮੈਨੂੰ ਆਦੇਸ਼ ਕੀਤਾ ਤੇ ਇਹ ਆਦੇਸ਼ ਦੀ ਮੈਂ ਇਕੱਲੇ ਬਿਆਨ ਦੇ ਦਿੱਤਾ ਵੀ ਇੰਨ ਬਿੰਨ ਪਾਲਣਾ ਕੀਤੀ ਜਾਊਗੀ। ਬਾਕੀ SIT ਕਿਹਦੇ ਕੋਲ ਜਾਂਦੀ ਆ, ਕਿਹਦੇ ਕੋਲ ਉਹ ਮੇਲ ਮਿਲਾਪ ਕਰਦੇ, ਇਹ ਉਹਨਾਂ ਦਾ ਅਧਿਕਾਰ ਆ ਆਪਣਾ।
ਚੰਡੀਗੜ੍ਹ ਦਫ਼ਤਰ ਆਈ ਸੀ SIT, ਤੁਹਾਡੀ ਮੌਜੂਦਗੀ ਸੀ, ਉਹ ਕਹਿੰਦੇ ਧਾਮੀ ਸਾਹਿਬ।
ਦੇਖੋ, ਮੈਂ ਕੱਲ੍ਹ ਜਦੋਂ ਮੈਨੂੰ ਪਤਾ ਲੱਗਾ, ਮੈਂ ਉਸ ਵੇਲੇ ਕਮਿਸ਼ਨਰ ਪੁਲਿਸ ਨਾਲ ਜਿਹੜਾ ਟੈਲੀਫੋਨ ਤੇ ਰਾਬਤਾ ਕੀਤਾ, ਉਹ ਕਹਿੰਦੇ ਮੇਰੇ ਵੀ ਜਾਣਕਾਰੀ 'ਚ ਨਹੀਂ। ਫਿਰ ਮੈਂ ਜਿਹੜੇ ਉਹਨਾਂ ਦੇ ਵਿੱਚੋਂ SIT ਦੇ ਪੰਜਾਂ ਦੇ ਵਿੱਚੋਂ ਮੈਂਬਰ ਸੀ, ਉਹਨਾਂ ਨਾਲ ਸੰਪਰਕ ਕੀਤਾ, ਉਹ ਕਹਿੰਦੇ ਅਸੀਂ ਤਾਂ ਅੰਮ੍ਰਿਤਸਰ ਬੈਠੇ ਹਾਂ। ਮੈਂ ਇਕੱਲੇ ਹੀ ਕਹਿ ਦਿੱਤਾ ਸੀ ਕਿ ਅਸੀਂ ਕੋਆਪਰੇਟ ਕਰਾਂਗੇ, ਸਬਜੈਕਟ ਟੂ the condition ਜਿਹੜੀ ਸਿੰਘ ਸਾਹਿਬ ਨੇ ਕਹੀ ਆ ਕਿ ਪਹਿਲਾਂ ਮੈਨੂੰ ਸੰਪਰਕ ਕਰਨ ਤੇ ਮੈਂ ਫਿਰ ਉਹ ਜੋ ਸੰਪਰਕ ਕਰਕੇ ਮੰਗਣਗੇ, ਕੱਲ੍ਹ ਲਿਖ ਕੇ ਦੇ ਗਏ ਆ। ਤੇ ਅਸੀਂ ਹੁਣ ਕਿਉਂਕਿ ਤਿੰਨ ਚਾਰ ਦਿਨ ਮੈਂ ਬਿਜੀ ਆ, ਉਹ ਤੋਂ ਬਾਅਦ ਜਿਹੜਾ ਸਾਡਾ ਸੈਕਟਰ ਪੰਜ ਦਾ ਦਫ਼ਤਰ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉੱਥੇ ਜੋ ਜੋ ਮੰਗਦੇ ਆ ਉਹਨਾਂ ਨੂੰ ਕੋਆਪਰੇਟ ਕਰਾਂਗੇ।